ਸੋ ਇਹ ਵਿਸਕੋਸ ਔਰਗੈਂਜ਼ਾ ਦਾ ਫੈਬਰਿਕ ਆ, ਜਿਹਦੇ ਉੱਪਰ ਬਹੁਤ ਸੋਹਣਾ ਸੀਕੁਐਂਸ ਵਰਕ ਹੋਇਆ ਹੋਇਆ, ਥ੍ਰੈਡ ਦੇ ਨਾਲ ਪ੍ਰਿੰਟਿੰਗ ਆਏਗੀ, ਪ੍ਰਿੰਟਿੰਗ ਦੇ ਉੱਪਰ ਵਰਕ ਕੀਤਾ ਹੋਇਆ। ਪਰ ਮੀਟਰ ਦੇ ਅਕੋਰਡਿੰਗ ਤੁਸੀਂ ਇਹਨਾਂ ਸੂਟਾਂ ਨੂੰ ਲੈ ਸਕਦੇ ਹੋ ਔਰ ਇਹਨਾਂ ਦੀ ਡਿਜ਼ਾਈਨਿੰਗ ਦੇ ਵਿੱਚ ਤੁਸੀਂ ਲਹਿੰਗੇ, ਸ਼ਰਾਰੇ, ਪੰਜਾਬੀ ਸੂਟ ਕੁਝ ਵੀ ਬਣਾਓ, ਬਹੁਤ ਹੀ ਅੱਛੇ ਲੱਗਦੇ ਹਨ। ਸਪੈਸ਼ਲ ਇਹ ਟਾਈ ਡਾਈ ਦੇ ਵਿੱਚ ਬਹੁਤ ਅੱਛੇ ਲੱਗਦੇ ਨੇ। ਸੋ ਇਹ ਫੈਬਰਿਕ ਜਿਹੜਾ ਕਾਫੀ ਵਾਰ ਆਪਾਂ ਡਾਲਦੇ, ਹੁਣ ਐਮਬ੍ਰੋਇਡਰੀ ਤੇ ਜ਼ਿਆਦਾ ਇਹਦੇ ਉੱਤੇ ਕੱਟ ਦਾਣੇ ਦਾ ਬਹੁਤ ਜ਼ਿਆਦਾ ਸੋਹਣਾ ਕੰਮ ਹੋਇਆ, ਸੀਕੁਐਂਸ ਵਰਕ ਤੇ ਕੱਟ ਦਾਣੇ ਨਾਲ ਕੰਮ ਕੀਤਾ ਗਿਆ ਇਹਦੇ ਉੱਪਰ ਔਰ ਇਹ ਸੂਟਸ ਦੇ ਉੱਪਰ ਐਮਬ੍ਰੋਇਡਰੀ ਬਹੁਤ ਅੱਛੀ ਲੱਗਦੀ। ਤੁਸੀਂ ਇਹਨਾਂ ਦੇ ਲਹਿੰਗੇ, ਸ਼ਰਾਰੇ, ਪੰਜਾਬੀ ਸੂਟ ਰੈਡੀ ਕਰਦੇ ਹੋ ਤਾਂ ਇਹਨਾਂ ਦੀ ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ। ਔਰ ਇਹ ਫੈਬਰਿਕ ਹੁਣ ਕਾਟਨ ਦੇ ਵਿੱਚ ਵੀ ਆ ਗਿਆ, ਜਿਵੇਂ ਕਿ ਮਲਮਲ ਕਾਟਨ ਹੋ ਗਈ, ਪਿਓਰ ਕਾਟਨ ਦੇ ਵਿੱਚ ਇਹ ਸੂਟ ਮਿਲ ਜਾਣਗੇ। ਕਾਫੀ ਡਿਜ਼ਾਈਨਰ ਸੂਟਸ ਅੱਜ ਐਡ ਕੀਤੇ ਹੋਏ ਨੇ, ਜਿਨ੍ਹਾਂ ਦੇ ਉੱਪਰ ਤੁਸੀਂ ਬ੍ਰਾਈਡਲ ਵਾਸਤੇ ਲੈ ਸਕਦੇ ਹੋ, ਹੈਵੀ ਐਮਬ੍ਰੋਇਡਰੀ, ਹੈਵੀ ਦੁਪੱਟੇ। ਸੋ ਇਹ ਲਵਲੀਨ ਕਾਟਨ ਦੇ ਸੂਟ ਨੇ, ਲਵਲੀਨ ਬ੍ਰਾਂਡ ਦੇ ਸੂਟ ਨੇ ਔਰ ਇਹਨਾਂ ਦੇ ਲੇਸਸ ਦਾ ਡਿਜ਼ਾਈਨ ਹੋਇਆ, ਬਾਟਮ ਤੇ ਵਰਕ ਹੋਇਆ ਹੋਇਆ ਜੀ ਔਰ ਦੁਪੱਟੇ ਵੀ ਮਸਲੀਨ ਕਾਟਨ ਦੇ ਆਉਣਗੇ ਲੇਸਸ ਦੇ ਨਾਲ ਫਿਨਿਸ਼।